ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hope so you are very well, you are places. ਤੇ ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਆ, ਉਹ ਡਿਵਾਈਨ ਸਿਲਕ ਦੇ ਸੂਟ ਰਹਿਣਗੇ ਜੀ। ਤੇ ਬਾਕੀ ਤੁਹਾਨੂੰ ਇਹੀ ਸਭ ਤੋਂ ਪਹਿਲਾਂ ਇਹੀ ਕਹਾਂਗੇ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique Jakhal ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਫੋਲੋ ਕਰੋ, ਕਿਉਂਕਿ ਉੱਥੇ ਆਪਾਂ ਹਰ ਇੱਕ ਸੂਟ ਦੀ, ਜੋ ਵਰਕ ਵਾਲੇ ਸੂਟ ਹੁੰਦੇ ਨੇ, ਸਟੀਚਿੰਗ ਦੇ ਜਾਂ ਜੋ ਵੀ ਪੈਟਰਨ ਹੈ, ਆਪਾਂ ਉੱਥੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਤੇ ਚਲੋ ਜੀ, ਅੱਜ ਤੇ ਆਪਾਂ ਸੂਟ divine silk ਦੇ ਸਟਾਰਟ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਆਪਣੀ ਵੀਡੀਓ ਦੇ ਵਿੱਚ ਆਪਾਂ ਨੇ ਜੋ ਵੀ ਪ੍ਰਾਈਸ ਨੇ ਦੱਸੇ ਹੋਏ ਹੁੰਦੇ ਨੇ, ਪੂਰੀ ਫੈਬਰਿਕ ਦੀ ਡਿਟੇਲਿੰਗ ਦਿੱਤੀ ਹੋਈ ਹੁੰਦੀ ਹੈ ਜੀ। ਲਓ ਜੀ, ਸਭ ਤੋਂ ਪਹਿਲਾ ਸੂਟ ਆਪਣੇ ਕੋਲ ਕਿੰਨਾ ਪਿਆਰਾ ਜਿਹਾ ਫਿਰੋਜ਼ੀ। ਜਿਹੜੀ ਇਹ ਡਿਵਾਈਨ ਸਿਲਕ ਹੈ, ਇਹ ਵਧੀਆ ਵਾਲੀ ਹੈ, ਕਿਉਂਕਿ ਇਹਦੇ ਵਿੱਚ ਨਾ ਕਾਫੀ ਤਰ੍ਹਾਂ ਦੀ ਵੈਰਾਈਟੀ ਆ ਚੁੱਕੀ ਹੈ। ਡਿਵਾਈਨ ਸਿਲਕ ਦੇ ਵਿੱਚ, ਇਹਦੇ ਵਿੱਚ ਕਾਫੀ ਤਰ੍ਹਾਂ ਦੀ ਵੈਰਾਈਟੀ ਆ ਚੁੱਕੀ ਹੈ। ਤੇ ਬਟ ਜੋ ਆਪਾਂ ਲੈ ਕੇ ਆਏ ਆਂਗੇ, ਇਹ ਬਹੁਤ ਹੀ ਜ਼ਿਆਦਾ ਵਧੀਆ ਸੁਪੀਰੀਅਰ ਕੁਆਲਿਟੀ ਹੈ, ਹਲਕੇ ਵਾਲਾ। ਤੁਹਾਨੂੰ ਮੈਂ ਫੀਲ ਕਰਾ ਸਕਾਂ ਐਦਾਂ, ਬਹੁਤ ਹੀ ਜ਼ਿਆਦਾ ਸੌਫਟ ਵਾਲਾ ਤੇ ਹਲਕਾ ਲਾਈਟ weight suit ਹੈਗਾ। ਤੇ ਲਾਈਟ weight suit ਰਹੂਗਾ ਜੀ, 5 ਮੀਟਰ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਤੇ ਕਲਰ ਨੇਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸ਼ਰਟ ਵੀ ਲੈ ਸਕਦੇ ਹੋ ਤੇ ਉਹਦੇ ਨਾਲ ਬਾਟਮ ਡਾਈ ਕਰਵਾ ਕੇ ਦੇਵਾਂਗੇ ਤੁਹਾਨੂੰ, ਜਿਹੜਾ ਵੀ ਕਲਰ ਤੁਸੀਂ ਕਹੋਗੇ। ਕਰੇਪ ਦੀ ਬਾਟਮ ਡਾਈ ਕਰਵਾ ਕੇ ਲਵਾਂਗੇ। ਤੁਸੀਂ 5 ਮੀਟਰ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਤੇ ਜਿਹੜਾ 5 ਮੀਟਰ ਆਲ ਓਵਰ ਦਾ ਜਿਹੜਾ ਪ੍ਰਾਈਸ ਹੋਊਗਾ ਉਹ ਅਲੱਗ ਹੋਊਗਾ, ਜਿਹੜਾ ਮੈਚਿੰਗ ਦਾ ਹੋਊਗਾ ਉਹ ਅਲੱਗ ਹੋਊਗਾ। ਤੇ ਨੈਕਸਟ ਕਲਰ ਜੋ ਆਪਣੇ ਕੋਲ ਹੈਗਾ, ਬੜਾ ਪਿਆਰਾ ਜਿਹਾ ਨੈਕਸਟ ਕਲਰ। ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਹੈ। ਮੈਂ ਤੁਹਾਨੂੰ ਪ੍ਰਿੰਟ ਪੂਰਾ ਖੋਲ ਕੇ ਦਿਖਾਨੀ ਹੈਗੀ। ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਫੈਬਰਿਕ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਐਵੇਂ ਫੀਲ ਹੈ ਜਿਹੜਾ ਸੌਫਟ ਵਾਲਾ ਫੀਲ ਹੁੰਦਾ ਹੈਗਾ। ਮੈਂ ਤੁਹਾਨੂੰ ਫੀਲ ਕਰਾ ਸਕਾਂ, I think so. ਤੇ ਬੜਾ ਪਿਆਰਾ ਜਿਹਾ ਫੈਬਰਿਕ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਹੈਗਾ। ਇਹਨੂੰ ਤੁਸੀਂ ਸਮਰ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋਗੇ, ਕਾਟਨ ਦੀ ਫੈਬਰਿਕ ਲਾਈਨਿੰਗ ਲਗਵਾ ਕੇ। ਬਹੁਤ ਸੋਹਣਾ ਸੂਟ ਹੈਗਾ। ਦੇਖੋ ਕਿੰਨਾ ਪਿਆਰਾ ਜਿਹਾ ਸੂਟ ਹੈਗਾ ਇਹ ਵੀ, ਤੇ ਡਿਵਾਈਨ ਸਿਲਕ ਦੇ ਸੂਟ। ਤੇ ਨੈਕਸਟ ਕਲਰ ਦੇਖੋ, ਨੈਕਸਟ ਕਲਰ ਵੀ ਬੜਾ ਪਿਆਰਾ ਜਿਹਾ, ਬਹੁਤ ਸੋਹਣਾ ਕਲਰ ਹੈਗਾ। ਆਲ ਓਵਰ 5 ਮੀਟਰ ਇਹ ਸੂਟ ਹੈਗਾ। ਦੇਖੋ ਕਿੰਨਾ ਸੋਹਣਾ ਜਿਹਾ ਇਹਦੇ ਵਿੱਚ ਜੋ ਪ੍ਰਿੰਟਿੰਗ ਬਣੀ ਹੋਈ ਹੈਗੀ। ਤੇ ਨੈਕਸਟ ਜਿਹੜਾ ਹੈਗਾ ਆਪਣੇ ਕੋਲੇ ਲਾਈਲਕ ਪਰਪਲ ਕਲਰ, ਬੜਾ ਪਿਆਰਾ ਜਿਹਾ, ਬੜਾ ਪਿਆਰਾ ਜਿਹਾ ਸ਼ੇਡ ਹੈ। ਸ਼ੇਡ ਸਾਰੇ ਇੱਕ ਤੋਂ ਇੱਕ ਨੇ, ਕੋਈ ਵੀ ਸ਼ੇਡ ਐਦਾਂ ਨਹੀਂ ਹੈਗਾ ਵੀ ਜਿਹੜਾ ਛੱਡਣ ਵਾਲਾ ਹੁੰਦਾ ਹੈਗਾ। ਸਾਰੇ ਸ਼ੇਡ ਬਹੁਤ ਪਿਆਰੇ ਨੇ। ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈ ਵੀ।
ਤੇ divine silk ਦੇ ਵਿੱਚ ਆਪਣੇ ਕੋਲੇ ਦੋ ਜਸਟ ਓਨਲੀ ਸ਼ਰਟਸ ਹੈਗੀਆਂ ਨੇਗੀਆਂ ਡਿਵਾਈਨ ਸਿਲਕ ਦੇ ਵਿੱਚ। ਦੇਖੋ ਜੀ, ਬਹੁਤ ਸੋਹਣੀ ਜੀ ਸ਼ਰਟ ਹੈ ਇਹ। ਇਹਦੇ ਨਾਲ ਤੁਸੀਂ ਜਿੱਦਾਂ ਕਰੇਪ ਵਗੈਰਾ ਦੀ ਬਾਟਮ, ਜੇ ਤੁਸੀਂ ਮਸ਼ਲੀਨ ਦੀ ਕਹੋਗੇ, ਅਸੀਂ ਮਸ਼ਲੀਨ ਦੀ ਲਗਵਾ ਦਾਂਗੇ। ਕਈ ਭੈਣਾਂ ਕਹਿ ਦਿੰਦੀਆਂ ਨੇਗੀਆਂ ਵੀ ਗਰਮੀ ਦੇ ਵਿੱਚ ਇਕੱਲੀ ਸ਼ਰਟ ਤੇ ਲਾਈਨਿੰਗ ਲੱਗ ਜੇ, ਬਾਟਮ ਤੇ ਨਾ ਲੱਗੇ, ਤਾਂ ਆਪਾਂ ਮਸ਼ਲੀਨ ਦੀ ਵੀ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂਗੇ। ਜੇ ਬਾਕੀ ਉਹਨਾਂ ਦਾ ਪ੍ਰਾਈਜ਼ ਉਹਦੇ ਹਿਸਾਬ ਨਾਲ ਹੀ ਹੋਊਗਾ, ਕਰੇਪ ਦਾ ਉਹਦੇ ਹਿਸਾਬ ਨਾਲ ਤੇ ਮਸ਼ਲੀਨ ਦਾ ਵੀ ਆਪਣੇ ਹਿਸਾਬ ਕਿਤਾਬ ਨਾਲ। ਉਹ ਤੁਸੀਂ ਮੇਰੇ ਤੋਂ ਡਿਟੇਲਿੰਗ ਲੈ ਸਕਦੇ ਹੋ। ਜਿਹੜਾ ਆਪਣਾ ਨੰਬਰ ਹੈ 9253115036 ਆਪਣਾ ਨੰਬਰ ਹੈਗਾ। ਇਹਦੇ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ। ਇਹ ਵੀ ਸ਼ਰਟ ਹੈ ਆਪਣੇ ਕੋਲ। ਬੜੇ ਪਿਆਰੇ ਜਿਹੇ ਸੂਟ ਨੇ, ਬਹੁਤ ਹੀ ਹਲਕੀਆਂ ਤੇ ਲਾਈਟ weight shirts ਨੇ ਇਹ, ਬਹੁਤ ਹਲਕੀਆਂ। ਤੇ ਉਸ ਤੋਂ ਬਾਅਦ ਡਿਵਾਈਨ ਸਿਲਕ ਦੇ ਵਿੱਚ ਆਪਣੇ ਕੋਲੇ ਜੋ ਵਿਦ ਦੁਪੱਟੇ ਨੇਗੇ, ਉਹ ਵੀ ਮੈਂ ਤੁਹਾਨੂੰ ਦਿਖਾਉਣ ਲੱਗੀ ਆਂਗੀ। ਬਹੁਤ ਜ਼ਿਆਦਾ ਸੋਹਣਾ ਹੈਗਾ ਸੂਟ ਇਹ ਵੀ, ਬਹੁਤ ਸੋਹਣਾ ਜਿਹਾ ਸ਼ੇਡ ਹੈ। ਦੇਖੋ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਜੀ, ਸੁਪੀਰੀਅਰ ਹੈਗਾ ਤੇ ਹਲਕਾ ਹੈ ਤੇ ਲਾਈਟ weight ਹੈ। ਉਹ ਹਾਰਡ ਵਾਲਾ ਨਹੀਂ ਹੈਗਾ, ਮੈਂ ਤੁਹਾਨੂੰ ਇੱਦਾਂ ਹੀ ਦਿਖਾ ਰਹੀ ਹੈਗੀ। ਹਾਰਡ ਵਾਲਾ ਫੈਬਰਿਕ ਨਹੀਂ ਹੈਗਾ ਆਪਣੇ ਕੋਲ। ਜਿਹੜਾ ਸਟੱਫ ਆਪਾਂ ਰੱਖਦੇ, ਉਹ ਵਧੀਆ 'ਚ ਹੀ ਰੱਖਦੇ ਆਂਗੇ ਤੇ ਬ੍ਰਾਂਡ 'ਚ ਹੀ ਰੱਖਦੇ ਆਂਗੇ। ਘਟੀਆ ਵਾਲਾ ਫੈਬਰਿਕ ਆਪਾਂ ਨਹੀਂ ਰੱਖਦੇ ਹੈਗੇ। ਤੇ ਜਿਹੜੀ ਇਹਦੇ ਨਾਲ ਬਾਟਮ ਹੈਗੀ, ਇਹ ਹੈ, ਤੇ ਇਹਦੇ ਨਾਲ ਦੁਪੱਟਾ ਵੀ ਹੈ, ਇਹਦੇ ਨਾਲ ਦੁਪੱਟਾ ਵੀ ਹੈ। ਇਹ ਦੁਪੱਟਾ ਇਹਦੇ ਨਾਲ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੂਗਾ, ਬਹੁਤ ਸੋਹਣਾ। ਤੇ ਨੈਕਸਟ ਕਲਰ ਇਹਦੇ ਵਿੱਚ ਜਿਹੜਾ ਹੈਗਾ ਗਾ, ਉਹ ਮਸਟਰਡ। ਨੈਕਸਟ ਕਲਰ ਜੋ ਹੈਗਾ ਇਹਦੇ ਵਿੱਚ ਮਸਟਰਡ ਹੈਗਾ, ਬੜਾ ਪਿਆਰਾ ਜਿਹਾ, ਬਹੁਤ ਸੋਹਣਾ ਸ਼ੇਡ ਹੈ ਵੀ। ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ, ਫੈਬਰਿਕ ਬਹੁਤ ਜ਼ਿਆਦਾ ਵਧੀਆ, ਇੱਕ ਨੰਬਰ ਦਾ ਫੈਬਰਿਕ ਹੈ ਜੀ। ਫੈਬਰਿਕ 'ਚ ਕੋਈ ਕੰਪਲੇਂਟ ਨਹੀਂ ਹੈਗੀ ਫੈਬਰਿਕ ਦੀ ਵੀ ਜੀ ਹਾਰਡ ਹੈ ਜਾਂ ਇਹ ਪੈਣਾ ਨਹੀਂ ਹੈਗਾ, ਇਹ ਚੁੱਭਦਾ, ਕੁਛ ਵੀ ਐਦਾਂ ਦਾ ਨਹੀਂ ਹੈਗਾ। ਤੁਸੀਂ ਡੇਲੀ ਵੀਅਰ ਕਰ ਸਕਦੇ ਹੋ ਇਹਨਾਂ ਨੂੰ ਆਰਾਮ ਨਾਲ, ਆਰਾਮਦਾਇਕ ਫੈਬਰਿਕ ਹੈ। ਤੇ ਇਹਦਾ ਦੁਪੱਟਾ ਰਹੂਗਾ ਜੀ। ਤੇ ਨੈਕਸਟ ਕਲਰ ਆ ਗਿਆ ਜੀ ਪਿੰਕ 'ਚ, ਬੜਾ ਪਿਆਰਾ ਜਿਹਾ ਪਿੰਕ ਕਲਰ ਹੈ। ਦੇਖੋ ਜੀ, ਬਹੁਤ ਸੋਹਣਾ ਜਿਹਾ ਇਹਦੀ ਸ਼ਰਟ ਰਹੂਗੀ ਤੇ ਇਹਦੀ ਬਾਟਮ ਹੈ। ਦੇਖੋ ਜੀ, ਇਹਦੀ ਬਾਟਮ ਹੈਗੀ ਤੇ ਇਹਦੀ ਦੁਪੱਟਾ, ਨਾਲ ਦੁਪੱਟਾ ਹੈ। ਇਹਦਾ ਜਿਹੜਾ ਦੁਪੱਟਾ ਹੈਗਾ, ਇਹ ਮਸ਼ਲੀਨ ਦਾ ਦੁਪੱਟਾ ਰਹੂਗਾ। ਇਹ ਜਿਹੜੇ ਮੈਂ ਦੋ ਦੁਪੱਟਿਆਂ ਵਾਲੇ ਦਿਖਾ ਚੁੱਕੀ ਹੈਗੀ, ਇਹ ਇਹਨਾਂ ਦੇ ਨਾਲ ਡਿਵਾਈਨ ਦੀ ਸਿਲਕ ਦੇ ਦੁਪੱਟੇ ਰਹਿਣਗੇ, ਇਹਦੇ ਨਾਲ ਮਸ਼ਲੀਨ ਦਾ ਰਹੂਗਾ। ਕਿਉਂਕਿ ਮੈਂ ਹਰ ਇੱਕ ਚੀਜ਼ ਦੀ ਡਿਟੇਲਿੰਗ ਤੁਹਾਨੂੰ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਇਹ ਨਾ ਹੋਵੇ ਮੇਰੇ ਕਸਟਮਰ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੋਵੇ ਜਾਂ ਬਾਅਦ ਦੇ ਵਿੱਚ ਵੀ ਅਸੀਂ ਮੰਗਵਾਇਆ ਕੁਛ ਹੋਰ ਸੀ, ਆਇਆ ਕੁਛ ਹੋਰ, ਉਹ ਨਹੀਂ ਆਪਾਂ ਦੱਸਣਾ ਚਾਹੁੰਦੇ ਹੈਗੇ। ਉਹ ਇੱਦਾਂ ਦਾ ਆਪਣਾ ਕੰਮ ਹੈ ਨਹੀਂਗਾ। ਇਹ ਡਿਵਾਈਨ ਸਿਲਕ ਦੇ ਵਿੱਚ ਹੀ ਜੋ ਸ਼ਰਟ ਹੈਗੀ ਤੇ ਨਾਲ ਬਾਟਮ ਹੈਗੀ, ਤੇ ਇਹ ਆਪਣੇ ਨਾਲ ਮਸ਼ਲੀਨ ਦੀ ਹੀ, ਇਹਦੇ ਨਾਲ ਮਸ਼ਲੀਨ ਦੇ ਹੀ ਦੁਪੱਟਾ ਹੈਗਾ, ਬਹੁਤ ਸੋਹਣਾ। ਸਿਰ ਤੇ ਖੜਨ ਵਾਲੇ ਦੁਪੱਟੇ ਨੇ, ਚਾਹੇ ਉਹ ਡਿਵਾਈਨ ਦਾ ਹੋਵੇ, ਚਾਹੇ ਉਹ ਮਸ਼ਲੀਨ ਦਾ ਹੋਵੇ, ਬਟ ਦੁਪੱਟੇ ਦੋਨੋਂ ਤਰ੍ਹਾਂ ਦੇ ਜਿਹੜੇ ਆਪਣੇ ਸਲਿੱਪ ਨਹੀਂ ਕਰਨਗੇ ਆਪਣੇ ਸਿਰ ਤੋਂ। ਭੈਣਾਂ ਕਹਿੰਦੀਆਂ ਨੇ ਨਾ ਗੁਰਦੁਆਰਾ ਸਾਹਿਬ ਜਾਣ ਦੇ ਲਈ ਜਾਂ ਆਪਾਂ ਇੱਦਾਂ ਫਾਰਮਲ ਵੇਅਰ ਦੇ ਲਈ ਆਪਾਂ ਲੈ ਸਕਦੇ ਆਂਗੇ, ਹੈ ਨਾ। ਕਿਤੇ ਜਾਣਾ ਹੈ ਭੈਣਾਂ ਨੇ, ਕਿਸੇ ਦੀ ਕਿੱਟੀ ਪਾਰਟੀ ਵਗੈਰਾ, ਇੱਦਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਨੇਗੇ। ਜਾਂ ਬਾਹਰ ਵਾਲੀਆਂ ਭੈਣਾਂ ਗੁਰਦੁਆਰਾ ਸਾਹਿਬ ਦੇ ਲਈ ਜ਼ਿਆਦਾ ਲੈਂਦੀਆਂ ਨੇਗੀਆਂ, ਉਹ ਕਹਿੰਦੇ ਨਹੀਂ ਦੁਪੱਟਾ ਨਾ ਸਕਿਪ ਕਰਦਾ ਹੋਵੇ, ਦੁਪੱਟਾ ਨਹੀਂ ਸਲਿੱਪ ਕਰੂਗਾ ਤੁਹਾਡਾ ਸਿਰ ਤੋਂ। ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਇਹਦਾ ਡਿਵਾਈਨ ਦਾ ਹੀ ਹੈ। ਇਹਦਾ ਦੁਪੱਟਾ ਸਿਰਫ ਇੱਕੋ ਹੀ ਦੁਪੱਟਾ ਹੈਗਾ ਜਿਹੜਾ ਆਪਣੇ ਕੋਲੇ ਮਸ਼ਲੀਨ ਦਾ, ਇਹਦਾ ਡਿਵਾਈਨ ਦਾ ਹੀ ਹੈਗਾ। ਬਹੁਤ ਸੋਹਣੇ ਦੁਪੱਟੇ ਨੇ ਜੀ, ਡਿਜ਼ਾਈਨਿੰਗ ਵਾਲੀ ਘੈਂਟ ਹੈ ਇਹਨਾਂ ਦੀ ਦੁਪੱਟਿਆਂ ਦੀ, ਬਹੁਤ ਸੋਹਣੇ ਸੂਟ ਨੇਗੇ। ਤੇ ਇਹਨਾਂ ਦਾ ਪ੍ਰਾਈਜ਼ ਮੈਂ ਇਸ ਕਰਕੇ ਨਹੀਂ ਦੱਸ ਰਹੀ ਹੈਗੀ ਕਿਉਂਕਿ ਵਿਦ ਦੁਪੱਟੇ ਨੇਗੇ, ਕੁਛ ਡਿਵਾਈਨ ਦੇ ਆਲ ਓਵਰ ਸੂਟ ਨੇ, ਕੁਝ ਮੈਚਿੰਗ ਸੂਟ ਨੇ, ਹੈ ਨਾ, ਉਹਦੇ ਹਿਸਾਬ ਨਾਲ ਹੀ ਇਹਨਾਂ ਦੀ ਉਹ ਹੋਊਗੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ 9253115036 ਤੇ ਆਪਣਾ ਮੈਸੇਜ ਛੱਡ ਸਕਦੇ ਹੋ ਤੇ ਆਪਣੇ ਸਾਡੇ ਤੋਂ ਕੋਈ ਵੀ ਕੁਐਰੀਜ਼ ਹੈ, ਕੋਈ ਵੀ ਡਿਟੇਲਿੰਗ ਲੈ ਸਕਦੇ ਹੋ। Thank you ਜੀ।